ਸੋ ਜੀ 7 ਫਰਵਰੀ ਹੈ ਜੀ ਤੇ ਅਗੇਨ ਮੁਬਾਰਕਾਂ ਦਿੰਦੇ ਆ ਬੱਚਿਆਂ ਨੂੰ ਜਿਨ੍ਹਾਂ ਦੇ ਅੱਜ ਤੁਸੀਂ ਮੇਰੇ ਹੱਥ 'ਚ ਦੇਖ ਸਕਦੇ ਹੋ ਨਵੇਂ ਵੀਜ਼ੇ ਇੰਗਲੈਂਡ ਦੇ। ਸੋ ਯੂਕੇ ਦੇ ਸਟੱਡੀ ਵੀਜ਼ੇ ਹੋਰ ਆ ਚੁੱਕੇ ਹੋਏ ਆ ਤੇ ਇਕੱਲੇ ਇਕੱਲੇ ਬੱਚਿਆਂ ਨੂੰ ਮੁਬਾਰਕਾਂ ਦੇਵਾਂਗੇ। ਲਗਾਤਾਰ ਤੁਹਾਨੂੰ ਯੂਕੇ ਦੇ ਵੀਜ਼ੇ ਦਿਖਾ ਰਹੇ ਆ ਤੇ ਮੈਨੂੰ ਨਹੀਂ ਲੱਗਦਾ ਜਿੰਨਾ ਤੁਹਾਨੂੰ ਵੀਜ਼ਾ ਆਪਾਂ ਦਿਖਾ ਚੁੱਕੇ ਆ ਕੋਈ ਵੀ ਕੰਸਲਟੈਂਟ ਇੰਨਾ ਯੂਕੇ ਦਾ ਸਟੱਡੀ ਵੀਜ਼ਾ ਤੁਹਾਨੂੰ ਦਿਖਾ ਰਿਹਾ, ਉਹ ਵੀ ਤਾਜ਼ੇ ਨਵੇਂ ਲੇਟੈਸਟ। ਸੋ ਆ 7 ਫਰਵਰੀ ਹੈ, ਅਗੇਨ ਫਿਰ ਮੇਰੇ ਹੱਥ 'ਚ ਵੀਜ਼ੇ ਦੇਖ ਸਕਦੇ ਹੋ ਜੀ। ਸੋ ਇਕੱਲੇ ਇਕੱਲੇ ਬੱਚੇ ਨੂੰ ਮੁਬਾਰਕਾਂ ਦੇਵਾਂਗੇ, ਸ਼ੇਅਰ ਕਰਾਂਗੇ ਉਹਦੀ ਪ੍ਰੋਫਾਈਲ ਤੇ ਬੱਚੇ ਦੇ ਕੋਈ ਰਿਫਿਊਜ਼ਲ ਸੀਗਾ, ਗੈਪ ਸੀਗਾ। ਤੇ ਸਭ ਤੋਂ ਪਹਿਲਾਂ ਜੀ ਤੁਸੀਂ ਆ ਜਾਓ ਜੀ, ਮਹਿਕਦੀਪ ਕੌਰ ਜੀ ਆ ਜਾਓ, ਆ ਜਾਓ ਜੀ ਮਹਿਕ ਜੀ। ਕਿਹੜੀ ਜਗ੍ਹਾ ਤੋਂ ਆਏ ਮੈਂ?
ਨੌਸ਼ਹਿਰਾ ਪੰਨੂ।
ਕਿੱਥੋਂ ਜੀ?
ਨੌਸ਼ਹਿਰਾ ਪੰਨੂ।
ਇਹ ਕਿੱਧਰ ਹੈ ਜੀ?
ਤਰਨ ਤਾਰਨ।
ਤਰਨ ਤਾਰਨ ਤੋਂ, ਠੀਕ ਹੈ। ਤੇ ਮੈਂ ਕਿੱਦਾਂ ਪਤਾ ਲੱਗਾ ਤੁਹਾਨੂੰ ਵੀਜ਼ਾ ਦਾ?
ਮੈਂ ਤੁਹਾਡੀ ਵੀਡੀਓ ਦੇਖੀ then ਉਸ ਤੋਂ ਮੈਨੂੰ ਪਤਾ ਲੱਗਿਆ ਮੇਰੇ ਬੈਂਡ ਥੋੜ੍ਹੀ ਘੱਟ ਸੀ, ਸੋ ਉਹਦੇ ਨਾਲ ਮੈਂ ਇੱਥੇ ਆਈ।
ਤੁਸੀਂ ਕਿਤੇ ਹੋਰ ਟਰਾਈ ਕੀਤਾ ਸੀ ਪਹਿਲਾਂ?
ਉਹ ਮੈਂ ਪਹਿਲਾਂ ਟਰਾਈ ਕੀਤਾ ਸੀ ਇੱਕ ਜਗ੍ਹਾ, ਬਟ ਉਹ ਕਹਿੰਦੇ ਇੱਥੇ ਫਾਈਲ ਨਹੀਂ ਲੱਗਣੀ ਤੁਹਾਡੀ।
ਉਹ ਕਿਹੜੇ ਏਜੰਟ, ਮਤਲਬ ਕਿਹੜੇ ਸ਼ਹਿਰ ਦੇ ਸੀਗੇ ਕੰਸਲਟੈਂਟ?
ਤਰਨ ਤਾਰਨ ਮੇਰੇ ਲੱਗੇ ਸੀ।
ਤਰਨ ਤਾਰਨ ਸੀਗੇ। ਤੇ ਬੈਂਡ ਕਿੰਨੇ ਸੀਗੇ ਤੁਹਾਡੇ?
ਮੇਰੇ ਹੈਗੀ 53।
53 ਸੀਗੇ। ਉਹ ਕਹਿੰਦੇ ਨਹੀਂ ਲੱਗਣੀ ਫਾਈਲ ਤੁਹਾਡੀ, ਤੇ ਜੇ ਵੀਜ਼ਾ ਤੁਹਾਡਾ ਆਪਾਂ ਲਵਾਤਾ ਤੇ ਕੀ ਕਹੋਗੇ ਉਹਨਾਂ ਨੂੰ ਫਿਰ?
ਮੈਂ ਇਹੀ ਕਹਾਂਗੀ ਕਿ ਜਿਹੜੇ ਬੱਚੇ ਡਰਦੇ ਆ ਕਿ ਮੇਰਾ ਵੀਜ਼ਾ ਨਹੀਂ ਲੱਗਣਾ ਹੈ ਨਾ, ਉਹਨਾਂ ਦੇ ਬੈਂਡ ਸਕੋਰ ਘੱਟ ਹੁੰਦੇ ਆ, ਉਹ ਜ਼ਰੂਰ ਇੱਥੇ ਵਿਜ਼ਿਟ ਕਰਨ ਦਾ ਕੇ ਆਪਣਾ ਵੀਜ਼ਾ ਲੈਣ।
ਨਹੀਂ, ਜਿਹੜੇ ਏਜੰਟ ਹੈ ਜਿਨ੍ਹਾਂ ਨੂੰ ਕੰਮ ਨਹੀਂ ਆਉਂਦਾ, ਜਿਹੜੇ ਬੱਚਿਆਂ ਨੂੰ ਨੈਗੇਟਿਵ ਕਰਦੇ, ਜਿਨ੍ਹਾਂ ਨੇ ਤੁਹਾਡੀ ਪ੍ਰੋਫਾਈਲ ਕਹਿਤਾ ਤੁਸੀਂ ਜਾ ਹੀ ਨਹੀਂ ਸਕਦੇ, ਇੱਦਾਂ ਹੀ ਕਿਹਾ ਸੀ ਉਹਨਾਂ ਨੇ, ਤੇ ਉਸੇ ਪ੍ਰੋਫਾਈਲ ਤੇ ਆਪਾਂ ਵੀਜ਼ਾ ਲੈ ਦਿੱਤਾ ਤੁਹਾਨੂੰ। ਜੇ ਹੁਣ ਖੋਲਾਂਗੇ ਵੀਜ਼ਾ ਨਿਕਲੂਗਾ। ਤੇ ਉਹ ਕੰਸਲਟੈਂਟ ਨੂੰ ਕੀ ਮੈਸੇਜ ਦਓਗੇ? ਉਹਨੂੰ ਕਹੋ ਨਾ ਕਿ ਜੇ ਤਾਂ ਨਹੀਂ ਆਉਂਦਾ ਕੰਮ ਨਾ ਕਰੋ, ਬੱਚਿਆਂ ਨੂੰ ਗਾਈਡ ਨਾ ਕਰੋ, ਸਾਡੀ ਪ੍ਰੋਫਾਈਲ ਬਹੁਤ ਵਧੀਆ ਹੈ, ਤੁਹਾਡੀ ਨੌਲੇਜ ਵੀਕ ਹੈ, ਇਹ ਕਹੋ ਉਹਨਾਂ ਨੂੰ।
ਉਹਨਾਂ ਨੇ ਇਹੀ ਮੈਸੇਜ ਕਹੂੰਗੀ ਕਿ ਕਰੋ, ਉਹਨਾਂ ਨੂੰ ਗਲਤ ਗਾਈਡ ਨਾ ਕਰੋ।
ਕਹੋਗੇ? ਦਿਖਾ ਦਈਏ ਪਹਿਲਾਂ ਵੀਜ਼ਾ?
ਦਿਖਾ।
ਲਓ ਜੀ, ਲਓ ਜੀ, ਮਹਿਕ ਜੀ ਇਹ ਸਾਡੇ ਪਹਿਲੇ ਸਟੂਡੈਂਟ ਹੈ। ਸੋ ਇਹਨਾਂ ਦੀ ਪ੍ਰੋਫਾਈਲ ਨੂੰ ਪਹਿਲਾਂ ਕੰਸਲਟੈਂਟਸ ਨੇ ਬਾਹਰ ਕਿਹਾ ਕਿ ਵੀਕ ਹੈ, ਇਹ ਜਾ ਨਹੀਂ ਸਕਦੇ, ਤੇ ਇਹ ਤੁਹਾਡੇ ਸਾਹਮਣੇ ਜੀ ਉਸੇ ਪ੍ਰੋਫਾਈਲ ਤੇ ਆ ਰਿਜ਼ਲਟ ਤੁਹਾਡੇ ਸਾਹਮਣੇ ਲਾਈਵ ਓਪਨ ਕੀਤਾ। ਦੇਖੋ ਜੀ ਕੀ ਹੈ, ਏਜੰਟ ਦੀ ਗੱਲ ਨਾ ਸੱਚੀ ਹੋ ਜਾਵੇ ਕਿਤੇ, ਹੈਂ।
ਨਹੀਂ ਨਹੀਂ।
ਲਓ ਜੀ, ਮੁਬਾਰਕਾਂ ਜੀ ਬਹੁਤ ਬਹੁਤ। ਹੁਣ ਦਿਓ ਮੈਸੇਜ, ਕੀ ਕਹੋਗੇ? ਚਲੋ ਛੱਡੋ, ਕੋਈ ਨਹੀਂ। ਸੋ ਮਤਲਬ ਕਹਿਣ ਦਾ ਹੈ ਜੀ, ਇਹ ਜੇ ਤੁਹਾਨੂੰ ਕੋਈ ਨੈਗੇਟਿਵ ਕਰ ਰਿਹਾ ਕਿ ਤੁਹਾਡੀ ਪ੍ਰੋਫਾਈਲ ਵੀਕ ਹੈਗੀ ਹੈ, ਉਹ ਸੋਚ ਕੇ ਘਰ ਨਾ ਬਹਿ ਜਾਓ, ਇੱਕ ਵਾਰੀ ਟਰਾਈ ਕਰੋ ਆ ਕੇ ਸਾਡੇ ਕੋਲ, ਕਿਉਂਕਿ ਬਹੁਤ ਇੱਦਾਂ ਦੀਆਂ ਪ੍ਰੋਫਾਈਲਸ ਹੈਗੀਆਂ ਜਿਨ੍ਹਾਂ ਦੇ ਅੱਜ 8-8 10-10 ਸਾਲ ਦੇ ਗੈਪ ਸੀਗੇ। ਸੋ ਹਰ ਇੱਕ ਯੂਨੀਵਰਸਿਟੀ ਅੱਜ ਮੋਸਟਲੀ ਉੱਥੇ 70% ਨੰਬਰ ਮੰਗ ਰਹੀ ਹੈ। ਮੈਂ ਫੇਰ ਐਡਵਰਟਾਈਜ਼ਮੈਂਟ ਕਰ ਰਿਹਾ ਕਿ 35-40% ਵਾਲੇ ਬੱਚੇ ਵੀ ਆਓ। ਇਹ ਜਿਹੜੀ ਐਡਵਰਟਾਈਜ਼ਮੈਂਟ ਹੈ ਐਵੇਂ ਨਹੀਂ ਮੈਂ ਕਰ ਰਿਹਾ, ਇਹ ਫਾਈਲਾਂ ਇਕੱਠੀਆਂ ਕਰਨ ਨੂੰ ਨਹੀਂ ਕਰ ਰਹੇ, ਇਹ ਪਹਿਲਾਂ ਰਿਜ਼ਲਟ ਲਿੱਤੇ ਹੋਏ ਆ, ਹਜ਼ਾਰਾਂ ਬੱਚੇ ਭੇਜੇ ਹੋਏ ਆ, ਇਹ ਤਾਂ ਹੀ ਆਪਾਂ ਐਡਵਰਟਾਈਜ਼ਮੈਂਟ ਕਰ ਰਹੇ ਹਾਂ। ਸਾਨੂੰ ਅੱਜ ਪਤਾ ਹੈ ਕਿ ਕਿਹੜਾ ਬੱਚਾ ਜੇ ਕਿੱਦਾਂ ਦੀ ਪ੍ਰੋਫਾਈਲ ਵਾਲਾ ਕਿਹੜੀ ਯੂਨੀਵਰਸਿਟੀ ਦੇ ਵਿੱਚ ਪਾਉਣਾ ਹੈ। ਸੋ ਇਸ ਕਰਕੇ ਜੇ ਤੁਸੀਂ ਯੂਕੇ ਜਾਣਾ ਚਾਹੁੰਦੇ ਹੋ, ਭਾਵੇਂ ਕੇਸ ਰਿਫਿਊਜ਼ਡ ਹੈ, ਵੀਕ ਹੈ, ਜਿੱਦਾਂ ਦਾ ਮਰਜ਼ੀ ਕੇਸ ਹੈ, ਇੱਕ ਵਾਰੀ ਜਲੰਧਰ ਸਾਡੀ ਟੀਮ ਨੂੰ ਮਿਲੋ, ਠੀਕ ਹੈ ਜੀ। ਬਹੁਤ ਬਹੁਤ ਮੁਬਾਰਕਾਂ। ਆ ਜਾਓ ਜੀ, ਨੈਕਸਟ ਆ ਜਾਓ ਜੀ, ਗੁਰਲੀਨ ਕੌਰ। ਤੇ ਗੁਰਲੀਨ ਜੀ ਗੁੱਡ Afternoon ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
Good afternoon sir. Sir, Sultanpur Lodhi.
Sultanpur ਤੋਂ।
ਜੀ।
ਤੇ ਕਿੱਦਾਂ ਪਤਾ ਲੱਗਾ om visa ਦਾ, ਤੇ ਪਹਿਲਾਂ ਕਿਤੇ ਟਰਾਈ ਕੀਤਾ ਸੀ ਪਹਿਲਾਂ ਕਿੱਦਾਂ?
ਯੈਸ ਸਰ, ਮੈਂ USA ਦਾ ਰਿਫਿਊਜ਼ਡ ਹੋਇਆ ਸੀਗਾ।
ਠੀਕ ਹੈ।
ਜੀ।
ਯੂਕੇ ਨਹੀਂ ਟਰਾਈ ਕੀਤਾ ਕਿਤੇ?
ਨੋ, ਆ ਫਸਟ ਟਾਈਮ ਟਰਾਈ ਕੀਤਾ ਹੈ ਯਾ।
ਫਸਟ ਟਾਈਮ। ਤੇ ਸੋਚਿਆ ਨਹੀਂ ਕਿ ਆਪਾਂ ਆਪਣੇ ਉੱਥੇ ਸ਼ਹਿਰ ਹੀ ਟਰਾਈ ਕਰ ਲੈਂਦੇ, ਜਲੰਧਰ ਕਿਉਂ ਜਾਣਾ?
ਨੋ ਸਰ।
ਕਿਉਂ, ਇੰਨਾ ਵਿਸ਼ਵਾਸ ਕਿੱਦਾਂ ਬਣਿਆ?
So because ਮੈਂ ਜਸਟ ਰੈਂਡਮ ਰਿਸਰਚ ਕੀਤੀ ਸੀ ਨੈਟ ਤੇ ਐਂਡ ਮੈਨੂੰ ਇੱਕੋ ਦਮ ਅੰਦਰੋਂ ਇਨਰ ਫੀਲਿੰਗ ਆਈ ਕਿ ਮੇਰਾ ਉੱਥੇ ਵੀਜ਼ਾ ਲੱਗ ਜਾਣਾ ਹੈ।
ਕਿਆ ਬਾਤ, ਪਹਿਲੇ ਫੀਲਿੰਗ ਆ ਗਈ ਸਾਨੂੰ ਹੈਂ।
ਯਾ। ਯਾ।
ਠੀਕ ਹੈ, ਤੇ ਅੱਜ ਫੀਲਿੰਗ ਤੁਹਾਡੀ ਫਿਰ ਕਰਦੀ ਹੈ ਸੱਚੀ ਹੈ?
ਹਾਂਜੀ। Yes.
ਦਿਖਾ ਦੀ ਵੀਜ਼ਾ?
Yes, sure.
ਲਓ ਜੀ। ਸੋ ਜੀ ਗੁਰਲੀਨ ਜੀ, ਇਹ ਪਹਿਲਾਂ ਇਹਨਾਂ ਨੇ ਬਾਹਰ USA apply ਕੀਤਾ ਸੀ ਕਿਸੇ ਕੰਸਲਟੈਂਟ ਤੋਂ, ਸੋ ਪਹਿਲਾਂ ਰਿਫਿਊਜ਼ਲ ਲਵਾ ਚੁੱਕੇ ਹੋਏ ਆ। ਸੋ ਬੜੇ ਵਿਸ਼ਵਾਸ ਨਾਲ ਸਾਡੇ ਕੋਲ ਆਏ ਆ ਤੇ ਅੱਜ ਦੇਖਦੇ ਹਾਂ। ਲਓ ਜੀ, ਬਾਬੇ ਦਾ ਨਾਮ ਲਓ ਤੇ ਦਿਖਾ ਦਿਓ ਫਿਰ ਇੱਕ ਵਾਰੀ। ਹੋ ਗਏ ਇੰਗਲੈਂਡ ਵਾਲੇ? ਹੋ ਗਏ, ਮੁਬਾਰਕਾਂ, Congratulation sir, ਬਹੁਤ ਬਹੁਤ thank you, thank you, thank you ਜੀ।
Yes. Yes. Thank you so much. Thank you.
ਨੈਕਸਟ ਆ ਜਾਓ ਜੀ, ਪ੍ਰੀਤੀ। ਪ੍ਰੀਤੀ ਜੀ, ਕਿਹੜੀ ਜਗ੍ਹਾ ਤੋਂ ਜੀ?
ਲੁਧਿਆਣੇ ਤੋਂ ਸਰ।
ਲੁਧਿਆਣਾ ਤੋਂ। ਤੁਸੀਂ ਟਰਾਈ ਕੀਤਾ ਪਹਿਲਾਂ ਬਾਹਰ ਕਿਤੇ?
ਨੋ ਸਰ, ਡਾਇਰੈਕਟਲੀ ਪਹਿਲਾਂ ਇੱਥੇ ਹਾਂਜੀ।
ਲੁਧਿਆਣੇ ਤੁਹਾਡੇ ਇੰਨੇ ਕੰਸਲਟੈਂਟਸ ਹੈ, ਤੁਹਾਡੇ ਮਾਡਲ ਟਾਊਨ ਭਰਿਆ ਹੋਇਆ ਇਮੀਗ੍ਰੇਸ਼ਨ ਨਾਲ, ਸੋਚਿਆ ਨਹੀਂ ਆਪਣੇ ਸ਼ਹਿਰ ਪਹਿਲਾਂ ਟਰਾਈ ਕਰ ਲਈਏ?
Yes sir. No sir, मैंने रिलेटिव्स ने यहाँ पर बताया था, यहाँ पर सीधा आई हूँ।
आपके ਰਿਲੇਟਿਵ ਨੇ ਬਤਾਇਆ ਥਾ? ਮੈਂ ਕੱਲ੍ਹ ਇੱਕ ਰਿਲੇਟਿਵ ਵਾਲੀ ਵੀਡੀਓ ਪਾਈ ਸੀ, ਦੇਖੀ ਸੀ ਉਹ?
यस, वो भी यहीं से। हाँ जी। हाँ जी, हाँ जी।
ਠੀਕ ਹੈ, ਫਿਰ ਟੈਗ ਨਹੀਂ ਕੀਤੀ ਰਿਲੇਟਿਵ ਨੂੰ ਤੁਸੀਂ? ਤੇ ਅੱਛਾ, ਸਿੱਧਾ ਫਿਰ ਤੁਸੀਂ ਇੱਥੇ ਆਏ ਹੋ, ਹੈਂ?
हाँ जी।
ਪ੍ਰੋਫਾਈਲ ਠੀਕ ਸੀ ਤੁਹਾਡੀ?
हाँ जी।
ਗੈਪ ਰਿਫਿਊਜ਼ਲ ਕੋਈ ਨਹੀਂ ਸੀਗਾ?
ਨਹੀਂ।
ਠੀਕ ਹੈ। ਕੀ ਲੱਗਦਾ ਇਹ 'ਚੋਂ ਫਿਰ ਵੀਜ਼ਾ ਨਿਕਲੂਗਾ ਜੀ?
ਨਿਕਲ ਜੂਗਾ, ਵਿਸ਼ਵਾਸ ਹੈਗਾ ਤੁਹਾਡੇ ਤੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ। ਸੋ ਜੀ ਪ੍ਰੀਤੀ ਜੀ ਲੁਧਿਆਣੇ ਤੋਂ ਆਏ ਆ ਆਪਣਾ ਸ਼ਹਿਰ ਛੱਡ ਕੇ ਬੜੇ ਵਿਸ਼ਵਾਸ ਨਾਲ, ਤੇ ਦੇਖੋ ਜੀ, ਉਹ ਇੰਗਲੈਂਡ ਵਾਲੇ ਕਿ ਨਹੀਂ ਹੋ ਗਏ ਜੀ?
ਹੋ ਗਈ। ਹਾਂਜੀ।
ਮੁਬਾਰਕਾਂ ਜੀ, ਬਹੁਤ ਬਹੁਤ Congratulation sir.
Thank you sir.
ਆ ਜਾਓ ਜੀ, ਨੈਕਸਟ ਆ ਜਾਓ, ਸਾਵਨ। ਸਾਵਨ ਨਾ ਕਿ ਸਵਨ?
ਸਾਵਨ।
ਸਾਵਨ ਹੈ ਨਾ, ਠੀਕ ਹੈ। ਕਿਹੜੀ ਜਗ੍ਹਾ ਤੋਂ ਆਏ ਬ੍ਰਦਰ?
ਗੁਰਦਾਸਪੁਰ।
ਗੁਰਦਾਸਪੁਰ ਤੋਂ। ਕਿੱਦਾਂ ਪਤਾ ਲੱਗਾ ਉਹ ਵੀਜ਼ਾ ਦਾ?
ਪਾਪਾ ਨੇ ਵੇਖਿਆ ਜੀ ਇੰਸਟਾਗ੍ਰਾਮ।
ਆਏ ਫਾਦਰ ਸਾਹਿਬ ਆਏ?
ਨਹੀਂ, ਉਹ ਦੁਬਈ ਨੇ।
ਅੱਛਾ, ਦੁਬਈ ਹੈ। ਅੱਛਾ, ਉੱਥੇ ਵੀਡੀਓ ਦੇਖਦੇ ਸਾਡੀਆਂ। ਕੀ ਬਾਤ ਹੈ ਜੀ। ਕੀ ਨਾਮ ਹੈ ਉਹਨਾਂ ਦਾ?
ਨਰਿੰਦਰਪਾਲ।
ਨਰਿੰਦਰਪਾਲ ਜੀ। ਸੋ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਸਰ, ਤੁਸੀਂ ਦੁਬਈ ਬੈਠੇ ਇੰਨੀ ਮਿਹਨਤ ਕਰ ਰਹੇ ਹੋ ਤੇ ਬਿਜ਼ੀ ਸ਼ਡਿਊਲ ਚੋਂ ਵੀ ਕੱਢ ਕੇ ਸਾਡੇ ਜਿਹੜੇ ਵੀਡੀਓਜ਼ ਦੇਖਦੇ ਹੋ, ਤੇ ਅੱਜ ਦੇਖਦੇ ਆ ਤੁਹਾਡੇ ਬੇਟੇ ਦਾ ਸੁਪਨਾ। ਇਹ ਬੜੀ ਵੱਡੀ ਗੱਲ ਹੈ। ਤੁਸੀਂ ਆਪ ਦੇਖੋ ਆ ਕੇ ਨਹੀਂ ਚੈੱਕ ਕੀਤਾ, ਇੰਟਰਨੈਟ ਤੇ ਸਾਡੇ ਤੇ ਤੁਸੀਂ ਬਾਹਰ ਬੈਠੇ ਇੰਨਾ ਫੇਥ ਕੀਤਾ ਕਿ ਤੁਸੀਂ ਬੇਟੇ ਨੂੰ ਭੇਜਿਆ, ਜਾ ਕੇ ਅਪਲਾਈ ਕਰਦੇ। ਬਹੁਤ ਬਹੁਤ ਧੰਨਵਾਦ ਹੈ। ਤੇ ਸਾਡੀ ਵੀ ਡਿਊਟੀ ਬਣਦੀ ਹੈ ਜੀ, ਅੱਜ ਫਿਰ ਸੁਪਨਾ ਪੂਰਾ ਕਰਦੇ ਆ ਤੁਹਾਡੇ ਬੇਟੇ ਦਾ। ਵੀਜ਼ਾ ਨਿਕਲੂਗਾ। ਰਾਹੁਲ, ਪਹਿਲਾਂ ਟਰਾਈ ਕੀਤਾ ਸੀ ਪਹਿਲਾਂ ਕਿਤੇ ਹੋਰ? ਸਿੱਧਾ ਇੱਥੇ ਹੀ ਆਏ ਸੀਗੇ? ਠੀਕ ਹੈ ਜੀ। ਕੀ ਲੱਗਦਾ ਫਿਰ ਹੋ ਜਾਏਗਾ ਲੈਣ ਵਾਲੇ?
ਸਿਸਟਰ ਚੈੱਕ ਕਰਨਾ।
ਅੱਛਾ, ਸਿਸਟਰ ਆਏ ਆ, ਬੁਲਾ ਲਓ ਉਹਨਾਂ ਨੂੰ ਪਲੀਜ਼।
ਫੈਮਿਲੀ।
ਤੁਸੀਂ ਕਰੋ ਚੈੱਕ ਹੁਣ। ਸੋ ਇਹ ਜੇ ਸਾਵਨ ਜੀ ਦੇ ਸਿਸਟਰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਲੈ ਜੀ, ਹੋ ਗਏ ਜੀ ਬੱਚੇ ਇੰਗਲੈਂਡ ਵਾਲੇ, ਬਹੁਤ ਬਹੁਤ ਮੁਬਾਰਕਾਂ ਜੀ।
Thank you sir. ਤੁਹਾਨੂੰ ਬਹੁਤ
ਤੇ ਇਹ ਵੀਡੀਓ ਦੇ ਜਰੀਏ ਫਾਦਰ ਸਾਹਿਬ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਦੇਖੋ ਜਰੀਆ ਤਾਂ ਉਹੀ ਬਣੇ ਨਾ ਇੱਥੇ, ਤੁਹਾਨੂੰ ਉਹਨਾਂ ਨੇ ਭੇਜਿਆ ਤੇ ਵੀਜ਼ਾ ਵੀ ਲੱਗਾ ਹੈ, ਤੇ ਕੀ ਸੁਨੇਹਾ ਕੀ ਦੋਗੇ ਉਹਨਾਂ ਨੂੰ?
ਹਾਂਜੀ। ਹੋ ਗਏ ਯੂਕੇ ਵਾਲੇ ਹੋ ਗਏ।
ਹੈ ਤੇ ਮੈਨੂੰ ਨਹੀਂ, ਮੈਨੂੰ ਤਾਂ ਪਤਾ, ਉਹਨਾਂ ਨੂੰ ਦੱਸੋ। Thank you ਕਰ ਦੋ ਉਹਨਾਂ ਦਾ ਫਿਰ।
Thank you daddy.
Thank you, thank you, thank you ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ ਹੈ ਸਰ, ਇੱਦਾਂ ਹੀ ਰੈਫਰੈਂਸ ਦਿੰਦੇ ਰਹੋ ਜੀ। ਆਜੋ ਜੀ, congratulation, thank you, thank you ਜੀ।
Thank you sir.
ਨੈਕਸਟ ਆਜੋ ਜੀ, ਗੁਰਪ੍ਰੀਤ ਸਿੰਘ। ਗੁਰਪ੍ਰੀਤ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਸਰ, ਲੁਧਿਆਣੇ ਤੋਂ।
ਲੁਧਿਆਣੇ ਤੋਂ। ਤੇ ਉੱਥੇ ਨਹੀਂ ਟਰਾਈ ਕੀਤਾ ਪਹਿਲਾਂ?
ਸਰ, ਕੀਤਾ ਸੀ ਮੈਂ ਉੱਥੇ ਵੀ ਟਰਾਈ।
ਠੀਕ ਹੈ,
ਮੈਂ ਇਹੀ ਸੇਮ ਮਤਲਬ ਯੂਨੀਵਰਸਿਟੀ ਦਿੱਤੀ ਸੀ ਉਹਨਾਂ ਨੇ ਮੈਨੂੰ ਅਤੇ 3-4 ਵੀਕ ਮਤਲਬ ਕੋਈ ਕੋਲਸ ਨਹੀਂ ਆਈ ਸੀ ਉਹਨਾਂ ਦੀ।
ਠੀਕ ਹੈ,
ਮੈਂ ਹੀ ਕੋਲ ਲਾ ਕੇ ਪੁੱਛਿਆ, ਕਹਿੰਦੇ ਨਹੀਂ, ਆਫਰ ਲੈਟਰ ਨਹੀਂ ਆਇਆ, ਮਤਲਬ ਸੀਟਸ ਬੁੱਕ ਹੋ ਚੁੱਕੀਆਂ।
ਠੀਕ ਹੈ।
ਫਿਰ ਮੇਰੇ ਮਦਰ ਨੇ ਮਤਲਬ ਇੰਸਟਾਗ੍ਰਾਮ 'ਤੇ ਵੀਡੀਓਜ਼ ਦੇਖੀਆਂ।
ਅੱਛਾ, ਤੁਹਾਡੇ ਮਦਰ ਆਏ ਨਾਲ?
ਹਾਂਜੀ।
ਬੁਲਾ ਲਓ ਪਲੀਜ਼ ਉਹਨਾਂ ਨੂੰ।
ਅੱਛਾ ਜੀ, ਅੱਛਾ, ਇਹਨਾਂ ਨੇ, ਤੁਹਾਡੇ ਮਦਰ ਨੇ ਫਿਰ ਵੀਡੀਓ ਦੇਖੀ ਸਾਡੀ?
ਹਾਂਜੀ, ਵੀਡੀਓਜ਼ ਦੇਖੀ, ਫਿਰ ਅਸੀਂ ਇੱਥੇ ਵਿਜ਼ਿਟ ਕੀਤੇ।
ਠੀਕ ਹੈ।
ਫਿਰ ਸਾਨੂੰ ਵਧੀਆ ਗਾਈਡ ਕੀਤਾ, ਮਤਲਬ ਟਾਈਮ ਵੇਸਟ ਵੀ ਨਹੀਂ ਹੋਇਆ ਮੇਰਾ, ਹਫ਼ਤੇ ਦੇ ਵਿੱਚ ਹੀ ਆਫ ਲੈਟਰ ਆ ਗਿਆ।
ਜਿਹੜੀ ਯੂਨੀਵਰਸਿਟੀ 'ਚ ਉਹਨਾਂ ਨੇ 3 ਮਹੀਨੇ ਨੂੰ ਆਫਰ ਨਹੀਂ ਦਿੱਤੀ ਤੁਹਾਨੂੰ, ਸੀਟਾਂ ਭਰ ਗਈਆਂ, ਇੱਥੇ ਤੁਹਾਨੂੰ ਹਫ਼ਤੇ 'ਚ ਮਿਲ ਗਈ।
ਹਾਂਜੀ। ਸੀਟਾਂ ਪਰ ਇੱਥੇ ਹਾਂਜੀ।
ਇੱਥੇ ਸੀਟਾਂ ਕਿੱਦਾਂ ਆ ਗਈਆਂ ਫਿਰ? ਆ ਜਾਓ ਮੈਮ ਪਲੀਜ਼ ਤੁਸੀਂ। ਸਤਿ ਸ਼੍ਰੀ ਅਕਾਲ ਮੈਮ। ਅੱਛਾ, ਤੁਸੀਂ ਵੀਡੀਓ ਦੇਖੀ ਸੀ?
ਹਾਂਜੀ
ਹਾਂਜੀ ਸਰ।
ਠੀਕ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਤੁਹਾਡਾ ਬਹੁਤ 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 ਧੰਨਵਾਦ।
Thank you, thank you so much. ਤੇ ਪਹਿਲਾ ਬੱਚਾ ਬਾਹਰ ਉੱਥੇ ਖਰਾਬ ਹੋਇਆ 3-4 ਮਹੀਨੇ, ਹਨਾ?
ਹਾਂਜੀ ਸਰ।
ਹਾਂਜੀ।
ਠੀਕ ਹੈ, ਲੁਧਿਆਣੇ ਸੀਗੇ ਏਜੰਟ ਤੁਹਾਡੇ?
ਲੁਧਿਆਣੇ, ਹਾਂਜੀ, ਸੀਗਾ।
ਹਾਂਜੀ।
ਠੀਕ ਹੈ। ਸੋ ਜੀ, ਇਹ ਬਾਹਰ ਜਿਹੜੇ ਕੰਸਲਟੈਂਟਸ ਹੈ, ਦੇਖੋ ਜਿਹੜਾ ਤੁਹਾਨੂੰ ਇੰਨਾ ਇੰਨਾ ਆਪਾਂ ਵੀਜ਼ਾ ਰੋਜ਼ ਦਿਖਾ ਰਹੇ ਹਾਂ, ਮੈਂ ਫਿਰ ਕਹੂੰਗਾ ਕਈਆਂ ਨੂੰ ਭੁਲੇਖਾ ਪੈਂਦਾ ਕਿ ਸ਼ਾਇਦ ਇੰਗਲੈਂਡ ਦੇ ਵੀਜ਼ੇ ਇੱਦਾਂ ਲੱਗੇ ਹੋਏ ਕੋਈ ਵੀ ਲਵਾ ਸਕਦਾ ਹੈ, ਪਰ ਇਹ ਰਿਐਲਿਟੀ ਨਹੀਂ ਹੈ। ਇੰਗਲੈਂਡ ਦਾ ਕੰਮ ਐਕਚੁਅਲ ਦੇ ਵਿੱਚ ਦੇਖੋ, ਕੇਸ ਫੜਨੇ ਤੇ ਕੇਸ ਕਢਾਣੇ, ਇਹ 'ਚ ਬਹੁਤ ਫਰਕ ਹੈ। ਸੋ ਅਪਲਾਈ ਕਿਤੇ ਵੀ ਕਰ ਸਕਦੇ ਹੋ। ਜੇ ਵੀਜ਼ਾ ਲੈਣਾ ਤੇ ਪਲੀਜ਼ ਤੁਸੀਂ om visa ਆਓ। ਤੁਹਾਡੇ ਸਾਹਮਣੇ ਲਾਈਵ ਐਗਜ਼ਾਮਪਲਸ ਹੈ, ਮੈਂ ਕੋਈ ਬੱਚਿਆਂ ਨੂੰ ਸਿਖਾਇਆ ਨਹੀਂ ਹੋਇਆ। ਸੇਮ ਯੂਨੀਵਰਸਿਟੀ ਬਾਹਰ ਬੱਚੇ ਨੂੰ 3 ਮਹੀਨੇ ਆਫਰ ਨਹੀਂ ਦਿੱਤੀ, ਉਸ ਤੋਂ ਬਾਅਦ ਇਹ ਕਹਿ ਕੇ ਫਾਈਲ ਦੇ ਦਿੱਤੀ ਕਿ ਕਿਤੇ ਉੱਥੇ ਸੀਟਾਂ ਭਰ ਗਈਆਂ, ਤੇ ਉਹੀ ਯੂਨੀਵਰਸਿਟੀ ਤੁਹਾਡੇ ਸਾਹਮਣੇ ਇੱਕ ਹਫ਼ਤੇ ਦੇ ਵਿੱਚ ਬੱਚੇ ਨੂੰ ਆਫਰ ਵੀ ਦਿੱਤੀ ਹੈ ਤੇ ਆ ਤੁਹਾਡੇ ਸਾਹਮਣੇ ਰਿਜ਼ਲਟ ਵੀ ਲਾਈਵ ਦਿਖਾਵਾਂਗੇ। ਸੋ ਤੁਸੀਂ ਪੈਸਾ ਟਾਈਮ ਨਾ ਆਪਣਾ ਖਰਾਬ ਕਰੋ। ਯੂਕੇ ਜਾਣਾ ਚਾਹੁੰਦੇ ਹੋ ਤੇ ਇੱਕੋ ਇੱਕ ਨਾਮ ਯਾਦ ਰੱਖੋ ਜੀ, om visa. ਠੀਕ ਹੈ ਜੀ, ਇਦਾਂ ਹੀ ਹੈ ਜੀ।
ਹਾਂਜੀ ਸਰ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਬਹੁਤ ਬਹੁਤ।
ਲੋ ਫਿਰ ਨਹੀਂ, ਪਹਿਲਾਂ ਆਪਾਂ ਮੈਂ ਵੀਜ਼ਾ ਦੇ ਦਈਏ ਹੁਣ ਪਹਿਲਾਂ ਹੈ। ਲੈ ਆ ਗਿਆ ਫਾਈਨਲੀ ਹੈ। ਲੋ, ਬਹੁਤ ਬਹੁਤ ਮੁਬਾਰਕਾਂ ਜੀ, ਫਾਈਨਲੀ ਇੰਗਲੈਂਡ ਵਾਲੇ ਹੋ ਗਏ ਹੋ। Congratulation sir, congratulation brother. ਸੋ ਜੀ, ਲਗਾਤਾਰ ਤੁਹਾਨੂੰ ਯੂਕੇ ਦੇ ਵੀਜ਼ੇ ਦਿਖਾ ਰਿਹਾ, ਫਿਰ ਕਹੂੰਗਾ ਨਾ ਇੱਧਰ ਉੱਧਰ ਘੁੰਮ ਕੇ ਸਮਾਂ ਖਰਾਬ ਕਰੋ। ਲਾਈਵ ਆ ਕੇ ਬੋਲਣਾ ਆਪਾਂ ਬੈਸਟ ਆ, ਆਪਾਂ ਬੈਸਟ ਆ, ਬਹੁਤ ਆਸਾਨ ਹੈ, ਪਰ ਰਿਜ਼ਲਟ ਦੇਖਿਆ ਕਰੋ। ਕੱਲੀਆਂ ਸਪੀਚਾਂ ਨਾ ਸੁਣਿਆ ਕਰੋ ਕੰਸਲਟੈਂਟਸ ਦੀਆਂ, ਰਿਜ਼ਲਟ ਦੇਖਿਆ ਕਰੋ, ਵੀਜ਼ੇ ਦੇਖਿਆ ਕਰੋ ਸਭ ਤੋਂ ਵੱਧ ਕਿਹਦੇ ਆਉਂਦੇ ਪਏ ਆ। ਤੇ ਅੱਜ ਆ 7 ਫਰਵਰੀ ਹੈ, ਤੁਹਾਨੂੰ ਤਾਜ਼ੇ ਵੀਜ਼ੇ ਦਿਖਾਏ।
ਸਾਡਾ
Thank you ma'am, thank you. ਲੁਧਿਆਣੇ ਤੋਂ ਆਈ ਹੈ ਮਠਿਆਈ?
ਬਹੁਤ ਬਹੁਤ ਹਾਂਜੀ, ਲੁਧਿਆਣੇ ਤੋਂ।
ਠੀਕ ਹੈ ਜੀ, Thank you ma'am. ਲੁਧਿਆਣੇ ਬੱਚਾ ਖਰਾਬ ਹੋਇਆ, ਹੋਰ ਵੀ ਕਿਤੇ ਹੋਇਆ ਮੈਮ?
ਬੇਟੀ ਬਾਰੇ ਵੀ ਹੋਈ।
ਹਾਂਜੀ,
ਬੇਟੀ ਬਾਰੇ ਵੀ, ਵੱਡੀ ਬੇਟੀ ਦਾ ਵੀ ਕੀਤਾ।
ਅੱਛਾ, ਬੇਟੀ ਦਾ ਵੀ ਕੋਈ ਖਰਾਬ ਹੋਇਆ ਸੀ, ਪੈਸਾ ਖਰਾਬ ਹੋਇਆ।
ਹਾਂਜੀ। ਹਾਂਜੀ, ਬਹੁਤ ਹੋਇਆ।
ਚਲੋ ਹੁਣ ਤੁਸੀਂ ਮਨ ਖੁਸ਼ ਹੋਵੋ, ਵੀਜ਼ਾ ਲੱਗਾ ਅੱਜ, ਵਧੀਆ ਦਿਨ ਹੈ ਜੀ।
ਇਹਦੇ ਬਾਰੇ ਮੈਂ ਬਹੁਤ ਖੁਸ਼ ਹਾਂ, ਬਹੁਤ ਖੁਸ਼ ਹਾਂ, ਬਹੁਤ।
ਕੀ ਮੈਸੇਜ ਕੀ ਦਵੋਗੇ ਜਿਹੜੇ ਇਹਦੇ ਵਰਗੇ ਹੋਰ ਬੱਚੇ ਆ ਜਿਹੜੇ ਇੱਧਰ ਉੱਧਰ ਟਾਈਮ ਖਰਾਬ ਕਰ ਰਹੇ ਆ, ਪੈਸੇ ਖਰਾਬ ਕਰ ਰਹੇ ਆ? ਮੈਂ ਦੇਖੋ ਜਿੰਨਾ ਮਰਜ਼ੀ ਬੋਲ, ਹਰ ਇੱਕ ਲੱਗਣਾ ਆਪਣੀ ਕੰਪਨੀ ਹੈ ਜੀ, ਇਹਨਾਂ ਨੇ ਤਾਂ ਬੋਲਣਾ ਹੀ ਹੈ।
ਮੈਂ ਤਾਂ ਇਹੀ ਕਹੂੰਗੀ ਬਸ ਸਰ ਕੋਲ ਆਓ, ਬਸ ਇੱਥੇ ਤੁਹਾਡਾ ਟਾਈਮ ਨਹੀਂ ਵੇਸਟ ਹੋਊ ਕੋਈ ਵੀ, ਬਸ ਇੱਥੇ ਆਣ ਕੇ ਤੁਸੀਂ ਬੇਫਿਕਰੇ ਹੋ ਜਾਓ।
ਤੁਸੀਂ ਕਹੋਗੇ? ਦੇਖੋ ਜੀ, ਇਹ ਜਿਹੜੀ ਫੀਲਿੰਗ ਹੈ ਤੁਸੀਂ ਆਪ ਦੇਖ ਸਕਦੇ ਹੋ, ਇਹ ਕੋਈ ਫੇਕ ਹੈ ਕਿ ਆਪਾਂ ਸਿਖਾਇਆ ਹੈ ਜਾਂ ਵਾਕਈ ਦਿਲੋਂ ਬੋਲ ਰਹੇ, ਤੁਸੀਂ ਸਮਝ ਸਕਦੇ ਹੋ। ਵਾਕਈ ਇਹ ਚੀਜ਼ਾਂ ਹੈਗੀਆਂ, ਨਾ ਪੈਸਾ ਸਮਾਂ ਖਰਾਬ ਕਰੋ, ਨਾ ਇੱਧਰ ਉੱਧਰ ਘੁੰਮੋ। ਇਹ ਤੁਹਾਡੇ ਸਾਹਮਣੇ ਇਹਨਾਂ ਨੇ ਖੁਦ ਦੱਸਿਆ, ਬੇਟੀ ਦੇ ਟਾਈਮ ਵੀ ਇਹਨਾਂ ਨੇ ਬਹੁਤ ਖਰਾਬ ਹੋਏ ਬਾਹਰ ਕੰਸਲਟੈਂਟਸ ਕੋਲੋਂ, ਬੇਟੇ ਟਾਈਮ ਵੀ। ਫਾਈਨਲੀ ਚਲੋ ਇੱਥੇ ਆਏ, ਅੱਜ ਪ੍ਰਮਾਤਮਾ ਨੇ ਇਹਨਾਂ ਦੀ ਸੁਣੀ ਹੈ। ਸੋ ਤੁਸੀਂ ਜੇ ਪਹਿਲੀ ਵਾਰੀ 'ਚ ਰਿਜ਼ਲਟ ਚਾਹੁੰਦੇ ਹੋ, ਤੁਸੀਂ ਵੀ om visa ਆਓ। ਠੀਕ ਹੈ ਜੀ, thank you, thank you so much. Next ਆ ਜਾਓ ਜੀ, ਪ੍ਰਭਜੋਤ ਸਿੰਘ। ਹਾਂਜੀ ਪ੍ਰਭਜੋਤ ਜੀ, ਕਿਹੜੀ ਜਗ੍ਹਾ ਤੋਂ ਆਏ ਬ੍ਰਦਰ?
ਮੋਗੇ ਤੋਂ ਹੀ।
ਮੋਗੇ ਤੋਂ ਆਏ ਹੋ। ਤੇ ਕਿੱਦਾਂ ਪਤਾ ਲੱਗਾ ਤੁਹਾਨੂੰ ਜੀ?
ਬਸ ਸੋਸ਼ਲ ਮੀਡੀਆ
ਸੋਸ਼ਲ ਮੀਡੀਆ ਤੋਂ। ਤੁਸੀਂ ਪਹਿਲਾਂ ਟਰਾਈ ਕੀਤਾ ਬਾਹਰ ਕਿਤੇ?
ਹਾਂਜੀ, ਕੈਨੇਡਾ ਦੀ ਰਿਫਿਊਜ਼ਲ ਆ।
ਕੈਨੇਡਾ ਰਿਫਿਊਜ਼ਲ ਹੈ। ਇਹ ਕਿੰਨਾ ਕੁ ਪੈਸਾ ਸਮਾਂ ਖਰਾਬ ਹੋਇਆ ਫਿਰ?
ਸਮਾਂ ਬਸ ਹੋ ਗਏ 5-6 ਮਹੀਨੇ।
5-6 ਮਹੀਨੇ। ਤੇ ਯੂਕੇ ਦਾ ਟਰਾਈ ਕੀਤਾ ਕਿਤੇ?
ਨਹੀਂ, ਯੂਕੇ ਦਾ ਨਹੀਂ ਕੀਤਾ, ਫਸਟ ਟਾਈਮ ਇੱਥੇ ਹੀ।
ਇਹ ਫਿਰ ਇੰਟਰਨੈਟ ਤੇ ਪਤਾ ਲੱਗਾ ਸਾਡਾ।
ਹਾਂਜੀ।
ਕੀ ਲੱਗਦਾ ਅੱਜ ਫਿਰ ਹੋ ਜੂਗੇ ਇੰਗਲੈਂਡ ਵਾਲੇ? ਹੈਂ, ਯਕੀਨ ਨਹੀਂ ਹੈਗਾ?
ਨਾ, ਹੋ ਜਾਣਗੇ, ਕੋਈ ਚੱਕਰ ਹੀ ਨਹੀਂ।
ਲਓ ਜੀ, ਲਓ ਦੇਖੋ ਜੀ ਫਿਰ, ਹੈਂ।
ਲੈ ਯਾਰ, ਤੇ ਪਹਿਲਾਂ ਇੰਗਲੈਂਡ ਵਾਲਾ ਲੱਗ ਰਿਹਾ ਯਾਰ ਤੂੰ। ਕੰਗ੍ਰੈਚੁਲੇਸ਼ਨ ਬ੍ਰਦਰ। ਫਾਦਰ ਸਾਹਿਬ, ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਮੁਬਾਰਕਾਂ ਜੀ, ਕੰਗ੍ਰੈਚੁਲੇਸ਼ਨ। ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਦਿਖਾਓ ਵੀਜ਼ਾ ਫਾਦਰ ਸਾਹਿਬ ਨੂੰ। ਤੇ ਕੀ ਸਰ ਮੈਸੇਜ ਕੀ ਦੋਗੇ ਜੀ ਜਿਹੜੇ ਬੱਚੇ ਇਹ ਵੀਡੀਓ ਦੇਖ ਰਹੇ ਆ? ਪਹਿਲਾਂ ਤੇ ਵੀਜ਼ਾ ਦੇਖੋ, ਹੁਣ ਸੁਨੇਹਾ ਦਿਓ ਇਹਦੇ ਅੱਗੇ ਜਿਹੜੇ ਬੱਚੇ ਉਹ ਵੀਡੀਓ ਦੇਖ ਰਹੇ, ਕੀ ਕਹੋਗੇ ਉਹਨਾਂ ਨੂੰ?
ਬਸ ਕੀ ਸਭ ਵਧੀਆ ਜੀ, ਠੀਕ ਲੱਗਦਾ ਸਾਨੂੰ।
ਹਾਂਜੀ, ਆਉਣ ਇੱਥੇ ਅਪਲਾਈ ਕਰਨ।
ਹਾਂ ਜੀ ਹਾਂ। ਹਾਂਜੀ ਹਾਂਜੀ ਹਾਂ, ਪੂਰਾ ਜੀ ਪੂਰਾ, ਕੋਈ ਚੱਕਰ ਨਹੀਂ ਸਰ।
ਠੀਕ ਹੈ, ਠੀਕ ਹੈ ਸਰ, thank you.
ਵੀਡੀਓ ਵੇਖ ਕੇ ਅਸੀਂ ਆਏ ਆਏ।
ਅੱਜ ਫਿਰ ਕਿੱਦਾਂ ਲੱਗ ਰਿਹਾ ਆਪਣੀ ਵੀਜ਼ੇ ਵਾਲੀ ਵੀਡੀਓ ਪੈਣੀ ਅੱਜ ਫਿਰ, ਹੈਂ?
ਹਾਂਜੀ ਹਾਂ, ਪਹਿਲਾਂ ਸਾਨੂੰ ਉਮੀਦ ਨਹੀਂ ਸੀ। ਹਾਂਜੀ ਹਾਂਜੀ ਹਾਂ, ਪੂਰਾ ਜੀ। ਪਹਿਲਾਂ ਸਾਨੂੰ ਇਹ ਨਹੀਂ ਉਮੀਦ ਨਹੀਂ ਸੀ ਵੀ ਐਂ ਹੋ ਜਾਊਗਾ।
ਤੇ ਚਲੋ ਪਰਮਾਤਮਾ ਬੈਠਾ ਜੀ, ਆਪਾਂ ਇੱਕ ਜਰੀਆ, ਠੀਕ ਹੈ ਨਾ, ਬਾਕੀ ਜਿੱਥੋਂ ਜਿਹਦਾ ਜੋ ਦਾਣਾ ਪਾਣੀ ਲਿਖਿਆ।
ਚਲੋ ਵਧੀਆ, ਹਾਂਜੀ ਹਾਂਜੀ ਹਾਂਜੀ। ਹਾਂ ਹਾਂਜੀ ਹਾਂ। ਪੂਰਾ ਸਟਾਫ ਬਹੁਤ ਵਧੀਆ ਜੀ।
Thank you, thank you sir.
ਹਾਂ ਹਾਂ, ਜਮਾਂ ਹੀ ਨਹੀਂ ਜੀ ਕੋਈ।
Staff ਵੱਲੋਂ ਕੋਈ ਕਮੀ ਪੇਸ਼ੀ ਤਾਂ ਨਹੀਂ ਕੋਈ? Thank you, thank you, thank you brother, again congratulation. ਇਹ ਕਰਨੈਲ ਸਿੰਘ, ਹਾਂਜੀ ਕਰਨੈਲ ਜੀ, ਕਿਹੜੀ ਜਗ੍ਹਾ ਤੋਂ ਆਏ ਬ੍ਰਦਰ?
ਰਾਏਕੋਟ ਤੋਂ।
ਰਾਏਕੋਟ ਤੋਂ। ਤੇ ਤੁਸੀਂ ਵੀ ਪਹਿਲਾਂ ਖਰਾਬ ਖਰੂਬ ਹੋਏ ਬਾਹਰ ਕਿ ਨਹੀਂ?
ਨਹੀਂ, ਇੱਥੇ ਹੀ ਆਏ।
ਬਚ ਗਏ ਹੈ, ਜਦੋਂ ਇੱਥੇ ਆਏ ਹੋ।
ਹਾਂਜੀ,
ਠੀਕ ਹੈ, ਕਿੱਦਾਂ ਪਤਾ ਲੱਗਾ om visa ਦਾ?
ਸੋਸ਼ਲ ਮੀਡੀਆ 'ਤੇ ਪਤਾ ਲੱਗਿਆ ਜੀ।
ਠੀਕ ਹੈ ਜੀ। ਤੇ ਫਾਦਰ ਸਾਹਿਬ ਆਓ ਸਰ, ਆਪ ਪਲੀਜ਼। ਤੇ ਕੀ ਲੱਗਦਾ ਜੀ ਅੱਜ ਫਿਰ ਬੇਟਾ ਹੋ ਜੂ ਇੰਗਲੈਂਡ ਵਾਲਾ? ਹਾਂਜੀ, ਤਿਆਰੀ ਹੋ ਗਈ ਹੈ?
ਹਾਂਜੀ।
ਸ਼ਾਪਿੰਗ ਕਰ ਲਈ ਹੈ?
ਹਾਂਜੀ, ਕਰ ਲਈ।
ਕਰੋ ਸਰ ਚੈੱਕ ਤੁਸੀਂ ਕਰੋ। ਫਾਈਨਲੀ ਹੈ, ਮੁਬਾਰਕਾਂ ਹੋ ਗਈਆਂ, Congratulation sir, congratulation, ਮੁਬਾਰਕਾਂ।
ਜੀ sir.
ਨੈਕਸਟ ਆਜੋ ਜੀ ਮਹੇਸ਼ ਕੁਮਾਰ। ਹਾਂਜੀ ਮਹੇਸ਼ ਜੀ, ਕਿਹੜੀ ਜਗ੍ਹਾ ਤੋਂ ਆਏ ਬ੍ਰਦਰ?
ਪਾਤੜਾਂ ਜੀ, ਡਿਸਟ੍ਰਿਕਟ ਪਟਿਆਲਾ।
ਡਿਸਟ੍ਰਿਕਟ ਪਟਿਆਲਾ। ਠੀਕ ਹੈ। ਤੇ ਪਹਿਲਾਂ ਖਰਾਬ ਖਰੂਬ ਬਾਹਰ ਹੋਏ ਹੋ?
ਹਾਂ ਜੀ।
ਕਿਆ ਬਾਤ ਹੈ, ਹੱਸ ਕੇ ਦੱਸ ਰਿਹਾ ਵੀਰ ਹੈ।
ਮਦੀਨੇ ਬੜਾ ਹੁੰਦਾ ਜੀ ਹੁਣ ਤਾਂ।
ਹਾਂਜੀ,
ਕੈਨੇਡਾ ਦੀ ਰਿਫਿਊਜ਼ਲ ਆ ਗਈ ਸੀ।
ਕਿੰਨੇ ਰਿਫਿਊਜ਼ਲ ਆਈ ਹੈ?
ਹਾਂ ਜੀ।
ਠੀਕ ਹੈ, ਕਿੰਨਾ ਕੁ ਪੈਸਾ ਸਮਾਂ ਖਰਾਬ ਹੋਇਆ?
6 ਕੁ ਮਹੀਨੇ ਦਾ ਕਰੇ ਦਿੱਤੇ ਜੀ ਖਰਾਬ, ਲੱਖ ਰੁਪਈਆ ਨਾਲ ਪਹਿਲਾਂ ਲੈ ਲਿਆ ਸੀ ਉਹਨਾਂ ਨੇ।
ਅੱਛਾ, ਲੱਖਾਂ ਰੁਪਏ ਖਰਾਬ ਕੀਤੇ ਹੋਏ, ਟਾਈਮ ਵੀ ਖਰਾਬ ਹੋਇਆ।
ਹਾਂ ਜੀ। ਹਾਂ ਜੀ।
ਤੇ ਇੰਗਲੈਂਡ ਦਾ ਵੀ ਕਿਤੇ ਟਰਾਈ ਕੀਤਾ ਫਿਰ?
ਨਾ, ਇੰਗਲੈਂਡ ਦਾ ਨਹੀਂ ਕੀਤਾ, ਤੁਹਾਡੇ ਲਈ om visa ਦਾ।
ਤੇ ਸਾਡਾ ਕਿੱਥੋਂ ਪਤਾ ਲੱਗਾ ਫਿਰ?
ਸੋਸ਼ਲ ਮੀਡੀਆ ਤੇ ਬਸ ਤੁਹਾਡੀਆਂ ਰੀਲਾਂ ਚੱਲ ਰਹੀਆਂ ਤੀਗੀਆਂ, ਦੇਖ ਕੇ ਬਸ
ਠੀਕ ਹੈ, ਅੱਜ ਆਪਣੀ ਰੀਲ ਚੱਲਣੀ, ਕਿੱਦਾਂ ਦਾ ਲੱਗ ਰਿਹਾ?
ਦਿਲ ਖੁਸ਼ ਹੋ ਰਿਹਾ ਜੀ।
ਦਿਖਾ ਦੀ ਵੀਜ਼ਾ ਫਿਰ।
ਹਾਂ ਜੀ।
ਲੋ ਜੀ, ਲੋ ਜੀ, ਇੱਦਾਂ ਦੇ ਬੰਦੇ ਹੋਣੇ ਜਿਹਦੇ ਕੋਲ ਰਿਫਿਊਜ਼ਲ ਵੀ ਲੱਗੀ ਹੈ, ਉਹ ਵੀ ਹੱਸ ਕੇ ਦੱਸ ਰਿਹਾ ਬੰਦਾ। ਤੇ ਉਹ ਲਾਈਫ ਦੇ ਵਿੱਚ ਕਦੀ ਦੁਖੀ ਨਹੀਂ ਹੋਣਾ, ਜੋ ਪ੍ਰਮਾਤਮਾ ਕਰਦਾ ਵਧੀਆ ਹੀ ਕਰਦਾ। ਲੋ ਮੈਂ ਕਰੋ ਚੈੱਕ ਫਿਰ। ਹੋ ਗਿਆ ਇੰਗਲੈਂਡ ਵਾਲੇ ਫਿਰ, ਕੀ ਬਾਤ ਹੈ, ਮੁਬਾਰਕਾਂ ਬਹੁਤ ਬਹੁਤ, Congratulation brother, congratulation.
ਹਾਂ ਜੀ। Thank you so much.
Malkit Singh, ਹਾਂਜੀ ਮਲਕੀਤ ਜੀ, ਕਿਹੜੀ ਜਗ੍ਹਾ ਤੋਂ ਆਏ ਬ੍ਰਦਰ? ਡੇਰਾ ਬਾਬਾ ਨਾਨਕ। ਠੀਕ ਹੈ, ਨਾਲ ਫਾਦਰ ਸਾਹਿਬ? ਦਾਦਾ ਜੀ, ਸਤਿ ਸ਼੍ਰੀ ਅਕਾਲ ਸਰ। ਤੇ ਕਿੱਦਾਂ ਪਤਾ ਲੱਗਾ ਜੀ om visa ਦਾ?
ਵੀਡੀਓ।
ਵੀਡੀਓ ਦੇਖੀ ਹੈ? ਪਹਿਲਾਂ ਟਰਾਈ ਕੀਤਾ ਬਾਹਰ ਕਿਤੇ ਯੂਕੇ ਦਾ?
ਹਾਂਜੀ।
ਕਿੱਥੋਂ ਕੰਪਨੀ? ਚਲੋ ਨਾ ਸ਼ੇਅਰ ਕਰਿਓ, ਕਿਹੜੇ ਸ਼ਹਿਰ ਦੇ ਸੀ ਏਜੰਟ?
ਇੱਥੋਂ ਦੇ ਹੀ।
ਜਲੰਧਰ ਦੀ।
ਹਾਂਜੀ।
ਕੀ ਹੋਇਆ ਉੱਥੇ, ਐਕਸਪੀਰੀਅੰਸ ਕੀ ਰਿਹਾ? ਟਾਈਮ ਖਰਾਬ ਹੋਇਆ?
4 ਮਹੀਨੇ ਆਫਰ ਹੀ ਨਹੀਂ ਆਈ ਉਹ।
4 ਮਹੀਨੇ ਆਫਰ ਹੀ ਨਹੀਂ ਆਈ। ਲੋ ਜੀ, ਜਲੰਧਰ ਦੇ ਵਿੱਚ ਵੀ ਬਹੁਤ ਕੰਸਲਟੈਂਟਸ ਬੈਠੇ ਆ, ਤੁਹਾਡੇ ਸਾਹਮਣੇ ਐਗਜ਼ਾਮਪਲ ਹੈ, 4 ਮਹੀਨੇ ਇਹਨਾਂ ਦੇ ਖਰਾਬ ਕੀਤੇ ਆ ਤੇ ਉਹੀ ਪ੍ਰੋਫਾਈਲ ਹੈ। ਇਹ ਨਹੀਂ ਕਿ ਸਾਡੇ ਕੋਲ ਆ ਕੇ ਇਹਨਾਂ ਨੇ ਕੋਈ ਐਕਸਟਰਾ ਕੋਈ ਡਿਗਰੀ ਬਣਵਾਈ ਹੈ, ਜੋ ਪੇਪਰ ਉਧਰ ਦਿੱਤੇ ਉਹੀ ਪੇਪਰ ਸਾਨੂੰ ਦਿੱਤੇ ਆ, ਇੱਦਾਂ ਹੀ ਹੈ ਜੀ।
ਹਾਂਜੀ।
ਤੇ 4 ਮਹੀਨੇ ਆਫਰ ਨਹੀਂ ਹੈ, ਫਿਰ om visa ਦਾ ਬਾਅਦ ਚੋਂ ਪਤਾ ਲੱਗਾ ਤੁਹਾਨੂੰ? ਕਿਸੇ ਨੇ ਰੈਫਰ ਕੀਤਾ?
ਹਾਂਜੀ, ਵੀਡੀਓ। ਉਹ ਮੇਰੇ ਚਾਚਾ ਜੀ ਸੀ, ਉਹਨਾਂ ਨੇ ਕੀਤਾ ਸੀ।
ਤੁਹਾਡੇ ਚਾਚੇ ਨੇ ਰੈਫਰ ਕੀਤਾ ਤੁਹਾਨੂੰ, ਠੀਕ ਹੈ।
ਹਾਂਜੀ।
ਤੇ ਉਹ ਏਜੰਟ ਨੇ ਆਫਰ ਨੇ ਕੀ ਕਹਿੰਦਾ ਕਿ ਕੇਸ ਵੀ ਹੈਗਾ ਤੁਹਾਡਾ?
ਉਹ ਪਹਿਲਾਂ ਉਹਨੇ ਕਿਹਾ ਵੀ ਸਤੰਬਰ ਇਨਟੇਕ ਹੈ, ਬਾਅਦ 'ਚ ਜਨਵਰੀ ਦੇ ਬਾਅਦ 'ਚੋਂ ਕਹਿੰਦਾ ਮਈ 'ਚ ਲੱਗਣਾ, ਇੱਦਾਂ ਕਰਨ ਡਿਆ।
3 ਇਨਟੇਕ ਲੰਘਾਤੇ ਤੁਹਾਡੇ, ਠੀਕ ਹੈ।
ਹਾਂਜੀ।
ਇੱਥੇ ਕੋਈ ਪਰੇਸ਼ਾਨੀ ਤਾਂ ਨਹੀਂ ਆਈ?
ਨਹੀਂ।
ਫਟਾਫਟ ਰਿਜ਼ਲਟ ਆ ਗਿਆ ਤੇ ਖੋਲੀਏ ਇਹਨੂੰ, ਕੀ ਲੱਗਦਾ ਫਿਰ?
ਹਾਂਜੀ। ਹੈ।
ਲੈ ਜੀ ਮਲਕੀਤ, ਵੀਜ਼ਾ ਲੱਗ ਗਿਆ, ਫਿਰ ਕੀ ਕਹੋਗੇ ਜਿਹੜੇ ਬੱਚੇ ਵੀਡੀਓ ਦੇਖ ਰਹੇ ਆ? ਜੇ ਤੁਸੀਂ ਚਾਹੁੰਦੇ ਹੋ ਬਾਕੀਆਂ ਬੱਚਿਆਂ ਦੇ ਤਿੰਨ ਤਿੰਨ ਇਨਟੇਕ ਨਾ ਖਰਾਬ ਹੋਣ, ਤੇ ਕੀ ਮੈਸੇਜ ਦੋਗੇ ਉਹਨਾਂ ਨੂੰ? ਹੈ, ਪਹਿਲਾਂ ਵੀਜ਼ਾ ਦੇਖੋ ਵੀਰੇ। ਲਓ ਲਓ ਜੀ, ਮੁਬਾਰਕਾਂ ਸਰ, ਹੋ ਗਏ ਜੀ ਇੰਗਲੈਂਡ ਵਾਲੇ ਹੈਂ। ਹੁਣ ਦਿਓ ਮਲਕੀਤ ਮੈਸੇਜ, ਕੀ ਕਹੋਗੇ ਬੱਚਿਆਂ ਨੂੰ?
ਤੇ ਸਾਰੇ ਇੱਥੇ ਆਉਣ। ਹੋਰ
ਉਹ ਤਾਂ ਆਣ, ਇੱਥੇ ਕੀ ਕਰਨਾ ਆ ਕੇ
ਵੀਜ਼ਾ ਲਵਾਉਣ, ਵੀਜ਼ਾ ਲਵਾਉਣ, ਟਾਈਮ ਖਰਾਬ ਨਾ ਕਰਨ ਹੋਰ ਕਿਤੇ।
ਹੈਂ? ਵੀਜ਼ਾ ਲਵਾਉਣ। ਠੀਕ ਹੈ ਜੀ, ਠੀਕ ਹੈ, Congratulation. Okay sir, thank you. ਆ ਜਾਓ ਜੀ ਕਾਮਨੀ ਦੇਵੀ ਜੀ, ਆ ਜਾਓ। ਕਾਮਨੀ ਜੀ, ਕਿਹੜੀ ਜਗ੍ਹਾ ਤੋਂ ਆਏ?
ਮੁਕੇਰੀਆਂ।
ਆ ਜਾਓ ਪਲੀਜ਼, ਅੱਗੇ ਆ ਜਾਓ। ਤੇ ਤੁਸੀਂ ਪਹਿਲਾਂ ਬਾਹਰ, ਤੁਸੀਂ ਫਾਦਰ ਸਾਹਿਬ ਆ ਜਾਓ, ਆਓ ਜੀ। ਤੇ ਪਹਿਲਾਂ ਕੋਈ ਬਾਹਰ ਕੋਈ ਰਿਫਿਊਜ਼ਲ ਜਾਂ ਉੱਦਾਂ ਕੋਈ ਖਰਾਬ ਹੋਏ ਹੋ?
ਫਸਟ ਟਾਈਮ ਲਗਾਇਆ ਸੀ।
ਸਿੱਧਾ ਇੱਥੇ ਆਏ ਸੀ? ਕਿਹੜੀ ਜਗ੍ਹਾ ਤੋਂ ਆਏ? ਸੌਰੀ, ਮੁਕੇਰੀਆ ਤੋਂ।
ਮੁਕੇਰੀਆਂ।
ਕਿੱਦਾਂ ਪਤਾ ਲੱਗਾ ਜੀ om visa ਦਾ?
ਸੋਸ਼ਲ ਮੀਡੀਆ ਤੇ।
ਸੋਸ਼ਲ ਮੀਡੀਆ ਤੇ। ਤੇ ਸੋਚਿਆ ਨਹੀਂ ਇੱਕ ਦੋ ਜਗ੍ਹਾ ਹੋਰ ਟਰਾਈ ਕਰ ਲਈਏ? ਇੰਨਾ ਵਿਸ਼ਵਾਸ ਸੀਗਾ ਸਾਡੇ ਤੇ, ਵੀਜ਼ੇ ਮਤਲਬ ਵੀਡੀਓ ਦੇਖ ਦੇਖ ਕੇ ਵਿਸ਼ਵਾਸ ਬਣਿਆ।
ਹਾਂਜੀ।
ਠੀਕ ਹੈ, ਤੇ ਕਰੀਏ ਓਪਨ ਜੀ ਫਿਰ, ਕੀ ਲੱਗਦਾ ਸਰ, ਹੋ ਜੂ ਇੰਗਲੈਂਡ ਵਾਲੇ?
ਡਨ ਡਨ।
ਡਨ ਹੈ ਜੀ, ਕੀ ਬਾਤ ਹੈ ਜੀ। ਇੰਨੀ ਗਰੰਟੀ ਤਾਂ ਆਪਾਂ ਵੀ ਨਹੀਂ ਕਦੀ ਦਿੱਤੀ।
ਜਦੋਂ ਇੰਨਿਆਂ ਦਾ ਹੋ ਗਿਆ ਡਨ ਤਾਂ ਸਾਡਾ ਥੋੜੀ ਬਚ ਜਾਣਾ ਹੈ।
ਕਿਆ ਬਾਤ ਹੈ ਜੀ। ਲੋ ਸਰ, ਕਰੋ ਚੈੱਕ ਸਰ। ਸੋ ਕੌਨਫੀਡੈਂਸ ਵੀ ਦੇਖ ਹੀ ਲਿਆ ਜੀ, ਇਨਵੈਲਪ ਬੰਦ ਹੀ, ਕਹਿੰਦੇ ਡਨ ਹੀ ਹੈ ਕੰਮ। ਲੋ ਜੀ, ਬਾਕੀ ਡਨ ਹੈ, ਹੋ ਗਿਆ।
ਠੀਕ ਹੈ,
ਮੁਬਾਰਕ, ਕੰਗ੍ਰੈਚੁਲੇਸ਼ਨਸ, Congratulations sir, ਖੁਸ਼ ਹੋ ਜੀ?
thank you.
ਆ ਜਾਓ ਪੂਜਾ ਜੀ। ਇਹ ਕਿਹੜੀ ਜਗ੍ਹਾ ਤੋਂ ਆਏ ਹੋ?
ਹਿਮਾਚਲ।
ਹਿਮਾਚਲ ਤੋਂ ਆਏ ਹੋ, ਕੀ ਬਾਤ ਹੈ ਜੀ।
ਹਾਂਜੀ।
ਪਰ ਹਿਮਾਚਲ ਤੱਕ ਐਡ ਚੱਲ ਰਹੀ ਹੈ ਸਾਡੀ ਹੈ।
ਹੋਰ ਜੀ।
ਰੈਫਰੈਂਸ ਮਿਲਿਆ ਸੀ ਕਿਤੋਂ ਫਾਦਰ ਸਾਹਿਬ?
ਨਹੀਂ, ਮੈਂ ਇੰਸਟਾਗ੍ਰਾਮ ਤੋਂ ਦੇਖਿਆ ਸੀਗਾ।
ਠੀਕ ਹੈ, ਇੰਸਟਾਗ੍ਰਾਮ ਦੇਖ ਕੇ ਆਏ ਸੀ। ਲੋ ਜੀ, ਸੋ ਹਿਮਾਚਲ ਤੋਂ ਵੀ ਬੱਚੇ ਆ ਰਹੇ ਆ ਤੇ ਹਰ ਵੀਡੀਓ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਬੱਚੇ ਕਿਹੜੀ ਕਿਹੜੀ ਸਟੇਟ ਤੋਂ, ਹਰਿਆਣਾ, ਹਿਮਾਚਲ, ਜੰਮੂ, ਕਲਕੱਤਾ, ਵੈਸਟ ਬੰਗਾਲ, ਯੂਪੀ, ਉੱਤਰਾਖੰਡ, ਦਿੱਲੀ, ਚੰਡੀਗੜ੍ਹ, ਹਰ ਜਗ੍ਹਾ ਤੋਂ ਬੱਚੇ ਆ ਜਾਂਦੇ ਪਏ ਆ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਇੱਥੇ ਵੀਜ਼ੇ ਮਿਲਦੇ ਆ। ਇਹ ਨਹੀਂ ਕੰਸਲਟੈਂਟਸ ਹੈ ਨਹੀਂ ਉਹਨਾਂ ਦੇ ਸ਼ਹਿਰ ਦੇ ਵਿੱਚ। ਸੋ ਲੱਖਾਂ ਕੰਸਲਟੈਂਟਸ ਰਾਹ 'ਚ ਛੱਡ ਕੇ om visa ਬੱਚੇ ਆਉਂਦੇ ਪਏ ਆ। ਇਹ ਸਾਰੇ ਤੁਹਾਡੇ ਵਰਗੇ ਹੀ ਆ ਜੀ, ਜਿਹੜੇ ਜਾਂ ਤਾਂ ਪਹਿਲਾਂ ਕੋਈ ਧੋਖਾ ਖਾ ਚੁੱਕੇ ਆ ਤੇ ਜਾਂ ਜਿਹੜੇ ਸਾਡੇ ਤੇ ਟਰਸਟ ਕਰਦੇ ਪਏ, ਜਿਹੜੇ ਆ ਕੇ ਅਪਲਾਈ ਕਰਦੇ ਆ। ਇਹ ਤੁਹਾਡੇ ਸਾਹਮਣੇ ਐਗਜ਼ਾਮਪਲ ਹੈ ਜੀ, ਹਿਮਾਚਲ ਤੋਂ ਹੀ ਆਏ ਆ ਮੈਮ, ਤੇ ਜਸਟ ਇੰਸਟਾਗ੍ਰਾਮ ਦੇਖ ਕੇ, ਕੋਈ ਰੈਫਰੈਂਸ ਨਹੀਂ ਇਹਨਾਂ ਨੂੰ ਮਿਲਿਆ ਤੇ ਇੰਨਾ ਟਰਸਟ ਸੀਗਾ। ਇੱਦਾਂ ਹੀ ਹੈ ਜੀ।
ਹਾਂਜੀ, ਸਰ, ਹੀ ਹੈ।
ਕੀ ਲੱਗਦਾ ਫਿਰ ਅੱਜ
ਹੋ ਗਿਆ ਕੰਮ, ਡਨ ਹੀ ਹੈ।
ਹੋ ਗਿਆ ਜੀ?
ਡਨ, ਬਸ ਅਸ ਤੱਕ ਕਲੈਕਟ ਕਰਨ ਹੀ ਆਏ।
ਕਿਆ ਬਾਤ ਹੈ ਜੀ। ਲੋ ਜੀ, ਫਿਰ ਤੁਸੀਂ ਸੈਲਫ ਚੈੱਕ ਕਰੋ, ਫਾਈਲ ਹੈ, ਹੋ ਗਿਆ। ਮੁਬਾਰਕਾਂ, ਕੰਗ੍ਰੈਚੁਲੇਸ਼ਨ ਸਰ, ਬਹੁਤ ਬਹੁਤ ਮੁਬਾਰਕਾਂ, ਕੰਗ੍ਰੈਚੁਲੇਸ਼ਨ। ਆ ਜੀ ਲਵਪ੍ਰੀਤ ਕੌਰ ਜੀ। ਲਵਪ੍ਰੀਤ ਜੀ ਕਿਹੜੀ ਜਗ੍ਹਾ ਤੋਂ ਆਏ ਜੀ?
ਜਲੰਧਰ ਲੋਕਲ।
ਲੋਕਲ ਜਲੰਧਰ ਤੋਂ ਹੀ ਹੋ?
ਹਾਂਜੀ।
ਠੀਕ ਹੈ, ਤੇ ਤੁਸੀਂ ਪਹਿਲਾਂ ਟਰਾਈ ਕੀਤਾ ਬਾਹਰ ਕਿਤੇ?
ਨਹੀਂ।
ਜਲੰਧਰ ਤਾਂ ਇੱਕ ਹੱਬ ਹੈ ਇਮੀਗ੍ਰੇਸ਼ਨ ਦਾ, ਇੰਨੇ ਕੰਸਲਟੈਂਟਸ ਹੈ, ਸੋਚਿਆ ਨਹੀਂ ਲਾਗੇ ਲਾਗੇ ਇੰਨੇ ਹੈਗੇ ਆ, ਸਲਾਹਾਂ ਲੈ ਲਈਏ?
ਨਹੀਂ।
ਪੂਰਾ ਵਿਸ਼ਵਾਸ ਸੀ ਸਾਡੇ ਤੇ?
ਹਾਂਜੀ।
ਠੀਕ ਹੈ, ਤੇ ਕਰੀਏ ਓਪਨ ਫਿਰ, ਕੀ ਲੱਗਦਾ ਲਵਪ੍ਰੀਤ ਜੀ,
ਆਊਗਾ, ਪੱਕਾ ਆਊਗਾ।
ਆਊਗਾ ਵੀਜ਼ਾ? ਹੋ ਜਾਊਗਾ ਲੈਂਡ ਵਾਲੇ ਅੱਜ?
ਹਾਂਜੀ।
ਲਓ ਕਰੋ ਚੈੱਕ।
ਫਾਈਨਲੀ ਹੋ ਗਈਆਂ ਜੀ ਮੁਬਾਰਕਾਂ।
ਹਾਂਜੀ।
Congratulations, thank you, thank you ma'am. ਹਾਂਜੀ ਜੀ, ਵਜਿੰਦਰ ਸਿੰਘ। ਹਾਂਜੀ ਬ੍ਰਦਰ, ਕਿਹੜੀ ਜਗ੍ਹਾ ਤੋਂ ਆਏ ਜੀ? ਸਤਿ ਸ਼੍ਰੀ ਅਕਾਲ।
ਤਰਨ ਤਾਰਨ।
ਤਰਨ ਤਾਰਨ ਤੋਂ ਆਏ। ਤੇ ਪਹਿਲਾਂ ਬਾਹਰ ਖਰਾਬ ਹੋਏ ਹੋ?
ਹਾਂਜੀ।
ਹੋਏ ਹੋ? ਅੱਛਾ, ਕਿੰਨੀ ਵਾਰੀ?
ਇੱਕ ਆ ਸਰ।
ਕਿਹੜੀ ਕੰਟਰੀ?
ਆਸਟ੍ਰੇਲੀਆ।
ਰਿਫਿਊਜ਼ ਹੋਇਆ?
ਨਹੀਂ, ਕਾਫੀ ਟਾਈਮ ਨਾਲ ਲਾ ਕੇ ਵਾਪਸ ਕਰਤੀ।
ਪੈਸਾ ਖਰਾਬ ਹੋਇਆ?
ਨਹੀਂ।
ਟਾਈਮ ਖਰਾਬ ਹੋਇਆ ਹੈ।
ਟਾਈਮ ਖਰਾਬ।
ਤੇ ਯੂਕੇ ਦਾ ਨਹੀਂ ਕਿਤੇ ਸਲਾਹ ਲਿੱਤੀ ਫਿਰ ਬਾਅਦ ਚੋਂ?
ਨਹੀਂ।
ਫਿਰ ਇੱਥੇ ਹੀ ਆਏ ਸਿੱਧਾ?
ਇੰਸਟਾਗ੍ਰਾਮ।
ਕਿੱਦਾਂ ਪਤਾ ਲੱਗਾ ਸਾਡਾ?
ਇੰਸਟਾਗ੍ਰਾਮ।
ਸੋਸ਼ਲ ਮੀਡੀਆ ਦੇਖ ਕੇ ਆਏ।
ਹਾਂਜੀ।
ਤੇ ਕੀ ਲੱਗਦਾ ਜੀ ਅੱਜ ਫਿਰ?
ਡਨ।
ਡਨ ਹੈ ਕੰਮ? ਕੀ ਬਾਤ ਹੈ, ਮਤਲਬ ਸਾਰੇ ਕਹਿੰਦੇ ਡਨ ਹੀ ਹੈ ਕੰਮ ਹੈ। ਲੈ ਜੀ, ਇਹ ਹੁਣ ਟੈਗ ਲਾਈਨ ਬਣਾ ਦੇਣੀ ਇੱਥੇ, ਇੱਕ ਵੀਡੀਓ ਜ਼ਰੂਰ ਕਰਾਂਗੇ ਆਪਾਂ, ਡਨ ਹੈ, ਠੀਕ ਹੈ। ਲਓ ਬ੍ਰਦਰ, ਕਰੋ ਚੈੱਕ। ਲੈ ਜੀ, ਡਨ ਹੈ ਜੀ ਕੰਮ ਹੈ। ਉਹਨੇ ਇਹੀ ਕਿਹਾ ਕਰਨਾ ਆਪਾਂ ਫਰਦਰ ਕਿ ਡਨ ਹੈ, ਇਹ ਤੋਂ ਤੁਸੀਂ ਸਮਝ ਜਾਣਾ ਕਿ ਮਤਲਬ ਵੀਜ਼ਾ ਹੈ, ਠੀਕ ਹੈ। Thank you brother, thank you. So ਬੱਚੇ ਇੱਕ ਦੋ ਹੋਰ ਹੈਗੇ ਆ, ਰਿਸ਼ੂ ਸ਼ਰਮਾ। ਸੋ ਕਿਸੇ ਪਰਸਨਲ ਇਸ਼ੂ ਕਰਕੇ ਵੀਡੀਓ ਦੇ ਵਿੱਚ ਨਹੀਂ ਆਉਣਾ ਚਾਹੁੰਦੇ, ਪਰ ਤੁਹਾਨੂੰ ਵੀਜ਼ਾ ਉਹਦਾ ਜ਼ਰੂਰ ਦਿਖਾ ਦਾਂਗੇ ਜਿਹੜੇ ਆਏ ਅੱਜ। ਤੇ ਇੱਕ ਸਟੂਡੈਂਟ ਅੱਜ ਪਹੁੰਚ ਨਹੀਂ ਸਕਿਆ, ਕੋਈ ਫੈਮਿਲੀ 'ਚ ਮੈਡੀਕਲ ਇਸ਼ੂ ਸੀਗਾ, ਉਹਨਾਂ ਦਾ ਰਿਜ਼ਲਟ ਵੀ ਤੁਹਾਨੂੰ ਲਾਈਵ ਦਿਖਾ ਦਿੰਦੇ ਆ। ਸੋ ਜੀ ਤਾਜ਼ਾ ਵੀਜ਼ੇ ਅੱਜ 7 ਤਰੀਕ ਦੇ ਹੈਗੇ, 7 ਫਰਵਰੀ ਦੇ, ਲਗਾਤਾਰ ਤੁਹਾਨੂੰ ਵੀਜ਼ੇ ਦਿਖਾ ਰਹੇ। ਤੇ ਸਾਰੇ ਬੱਚੇ ਉਹ ਆ ਜਿਨ੍ਹਾਂ ਦੇ ਯੂਕੇ ਦੇ ਸਟੱਡੀ ਵੀਜ਼ਾਸ ਆਏ ਆ। ਲਓ ਜੀ, ਇਹ ਅਜੇ ਕੁਮਾਰ ਜੀ ਹੈ ਜਿਹਨਾਂ ਦਾ ਵੀਜ਼ਾ ਆਇਆ। ਤੇ ਸੋ ਤੁਸੀਂ ਵੀ ਯੂਕੇ ਜਾਣਾ ਚਾਹੁੰਦੇ ਹੋ, ਤੁਸੀਂ ਅੱਜ ਜਿਹੜੇ ਬੱਚੇ ਦੇਖੇ ਆ, ਤੁਹਾਨੂੰ ਹਰ ਇੱਕ ਤਰ੍ਹਾਂ ਦੇ ਬੱਚੇ ਮਿਲਾਏ, ਗੈਪ ਵਾਲੇ ਵੀ, ਰਿਫਿਊਜ਼ਲਸ ਵਾਲੇ ਵੀ, ਨੰਬਰ ਘੱਟ ਵਾਲੇ ਵੀ। ਕਈ ਉਹ ਬੱਚੇ ਜਿਨ੍ਹਾਂ ਨੂੰ ਬਾਹਰ ਕੰਸਲਟੈਂਟਸ ਨੇ ਕਹਿ ਤਾ ਸੀ ਤੁਸੀਂ ਜਾ ਹੀ ਨਹੀਂ ਸਕਦੇ, ਤੁਹਾਡਾ ਕੇਸ ਵੀਕ ਹੈ, ਕਿਸੇ ਦੇ ਤਿੰਨ ਤਿੰਨ ਇਨਟੇਕ ਲੰਘਾਤੇ ਬਾਹਰ। ਸੋ ਤੁਸੀਂ ਆਹ ਸਾਰਾ ਕੁਝ ਦੇਖਿਆ, ਇਹ ਵੀਡੀਓ ਤੁਹਾਡੇ ਕਰਕੇ ਆਪਾਂ ਬਣਾਈ ਦੀ ਹੈ ਕਿ ਚਲੋ ਇੱਕ ਅਵੇਅਰਨੈਸ ਵੀਡੀਓ ਹੈਗੀ ਹੈ। ਸੋ ਤੁਸੀਂ ਜੇ ਪਹਿਲਾਂ ਨਹੀਂ ਬਾਹਰ ਖਰਾਬ ਹੋਣਾ ਚਾਹੁੰਦੇ, ਸਿੱਧਾ ਵੀਜ਼ਾ ਚਾਹੁੰਦੇ ਹੋ, ਪੈਸਾ ਸਮਾਂ ਨਹੀਂ ਖਰਾਬ ਕਰਨਾ ਚਾਹੁੰਦੇ, ਤੇ ਤੁਸੀਂ ਵੀ ਇਹਨਾਂ ਬੱਚਿਆਂ ਵਾਂਗ ਇਹ ਸਾਡੀ ਟੀਮ ਦੀ ਸਰਵਿਸ ਲੈ ਸਕਦੇ ਹੋ। ਜਲੰਧਰ ਸਾਡਾ ਆਫਿਸ ਹੈ ਤੇ ਜਿਹੜੇ ਬੱਚੇ ਦੂਰੋਂ ਆਉਂਦੇ ਆ ਜੀ, ਕਾਈਂਡਲੀ ਆਪਣਾ ਅਪਾਇੰਟਮੈਂਟ ਲੈ ਕੇ ਆਉਣ ਤੇ ਨੰਬਰ ਉਹਦੇ ਵਾਸਤੇ ਨੋਟ ਕਰ ਲਓ, ਹੈਲਪਲਾਈਨ ਨੰਬਰ ਹੈ 92575, ਇਹ 92575। ਤੇ ਜਿੰਨੇ ਵੀ ਬੱਚੇ ਸਾਡੇ ਕੋਲ ਆਉਂਦੇ ਆ, ਭਾਵੇਂ ਸਲਾਹ ਲੈਣ ਭਾਵੇਂ ਅਪਲਾਈ ਕਰਨ, ਤੇ ਕਾਈਂਡਲੀ ਇਕੱਲੇ ਨਾ ਆਇਆ ਕਰੋ, ਆਪਣੇ ਪੇਰੈਂਟਸ ਦੇ ਨਾਲ ਆਇਆ ਕਰੋ। ਜੇ ਪੇਰੈਂਟਸ ਬਿਜ਼ੀ ਹੈ, ਕਿਸੇ ਵੱਡੇ ਭੈਣ ਭਰਾ ਦੇ ਨਾਲ ਆਇਆ ਕਰੋ, ਥੋੜ੍ਹਾ ਜਿਹਾ ਫਿਰ ਵੀ ਚਲੋ ਉਹਨਾਂ ਨੂੰ ਤਜਰਬਾ ਹੁੰਦਾ। ਤੇ ਗੈਪ ਹੈ, ਫਿਰ ਕਹੂੰਗਾ ਜਾਂਦੇ ਜਾਂਦੇ, ਗੈਪ ਹੈ, ਨੰਬਰ ਘੱਟ ਹੈ, ਵਿਦਆਊਟ ਆਇਲਸ ਜਾਣਾ ਚਾਹੁੰਦੇ ਹੋ, ਰਿਫਿਊਜ਼ਲਸ ਲੱਗੀਆਂ ਹੋਈਆਂ, ਯੂਕੇ ਤੋਂ ਆਲਰੇਡੀ ਰਿਫਿਊਜ਼ਡ ਹੋ, ਯੂਕੇ ਤੋਂ ਸਟੱਡੀ ਵੀਜ਼ਾ ਤੇ ਰਿਫਿਊਜ਼ਲ ਲੱਗੀ ਹੋਈ ਹੈ, ਰਿਫਿਊਜ਼ਲ ਲੈਟਰ ਲੈ ਕੇ ਸਾਡੇ ਕੋਲ ਪਹੁੰਚੋ ਤੇ ਜ਼ਰੂਰ ਉਹ ਚੈੱਕ ਕਰਾਂਗੇ। ਬਹੁਤ ਸਕਸੈਸਫੁਲੀ ਤੁਹਾਨੂੰ ਦਿਖਾਈਆਂ ਵੀ ਆਲਰੇਡੀ ਜਿਹਨਾਂ ਦੇ ਵੀਜ਼ੇ ਆਪਾਂ ਲੈ ਕੇ ਦਿੱਤੇ ਆ। ਤੇ ਨੰਬਰ ਅਗੇਨ ਜਾਂਦੇ ਜਾਂਦੇ ਨੋਟ ਕਰ ਲਓ ਜੀ, 92575 92575 92575 92575। ਬਹੁਤ ਬਹੁਤ ਧੰਨਵਾਦ।